ਹਾਂਜੀ ਦੋਸਤੋ, ਕੀ ਹਾਲ ਹੈ ਜੀ? ਤੇ ਸਵਾਗਤ ਕਰਦਾ ਤੁਹਾਡਾ ਇੱਕ ਆਪਣੀ ਨਵੀਂ ਵੀਡੀਓ ਦੇ ਵਿੱਚ। ਤੇ ਤੁਹਾਨੂੰ ਪਹਿਲਾਂ ਇਨਫੋਰਮ ਕੀਤਾ ਸੀਗਾ ਆਪਾਂ ਚੱਲ ਰਹੇ ਹਾਂ ਬਹੁਤ ਵਧੀਆ ਟੂਰ ਦੇ ਉੱਤੇ, ਤੇ ਅੱਜ ਦਿਨ ਆ ਚੁੱਕਾ ਵਾਲਾ, ਤੇ ਆਪਾਂ ਚੱਲੇ ਹਾਂ ਸ੍ਰੀ ਸੱਚਖੰਡ ਸ੍ਰੀ ਹਜੂਰ ਸਾਹਿਬ। ਤੇ ਆ ਸਾਡਾ ਛੋਟਾ ਛੋਟਾ ਭਰਾ, ਬਹੁਤ ਵਧੀਆ ਪੂਰੀ ਰੌਣਕ ਲੱਗਣ ਵਾਲੀ ਆ ਵੀਡੀਓ ਦੇ ਵਿੱਚ। ਵੀਡੀਓ ਨਾਲ ਜੁੜੇ ਰਹੋ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਲੱਗ ਰਿਹਾ ਕਿਵੇਂ ਦਾ ਰਹੂਗਾ ਆਪਣਾ ਸਫ਼ਰ?
ਬਹੁਤ ਵਧੀਆ।
ਇੰਜੋਇਮੈਂਟ ਫੁੱਲ ਹੋਊਗਾ? ਪੂਰਾ ਘੈਂਟ। ਐਤਕੀ ਸੰਗਤਾਂ ਵੀ ਥੋੜੀਆਂ ਜ਼ਿਆਦਾ ਆਣਾ ਆਪਣੇ ਨਾਲ, ਨਵੇਂ ਬੰਦੇ ਬਾਹਲੇ ਜੁੜੇ ਆਪਣੇ ਨਾਲ ਐਤਕੀ। ਤੇ ਬਾਕੀ ਵੇਖਦੇ ਆ ਜੀ, ਪੂਰਾ ਘੈਂਟ ਵੀਡੀਓ ਹੋਊਗੀ। ਚੈੱਕ ਕਰਿਓ, ਚੈੱਕ ਆਊਟ ਚੈੱਕ ਆਊਟ ਕਰੋ, ਚੈੱਕ ਆਊਟ। ਗੱਡੀ ਪੂਰੀ ਭਰੀ ਜਾਂਦੀ ਆ, ਸਵਾਰੀਆਂ ਹਲੇ ਹੋਰ ਵੀ ਆ ਰਹੀਆਂ।
ਸਾਰੀ ਸੰਗਤਾਂ ਨੂੰ ਬੇਨਤੀ ਹੈ ਕਿ ਹੈਪੀ ਵਲੌਗ ਚੈਨਲ ਨੂੰ
ਕਿਆ ਬਾਤ ਹੈ।
ਜਿਹੜਾ ਖੜਕਾਉਂਦਾ ਰਹਿੰਦਾ ਉਹਨੂੰ ਹਿਸਾਬ ਹੁੰਦਾ।
ਇਹ ਪਰਸੋਂ ਦੀ ਨਿਹੰਗ ਸਿੰਘ ਦੀ ਕਹਿ ਵੀ ਡਿਊਟੀ ਲਾਉਣੀ ਆ, ਉਦੋਂ ਦੇ ਕਹਿੰਦਾ ਵੀ ਮੈਂ ਡਰਦਾ, ਮੈਂ ਲਵਾਉਣੇ ਆ ਹੁਣ ਜਾਣ ਕੇ। ਕੋਈ ਗੱਲ ਨਹੀਂ ਜੀ।
ਬੋਲੇ ਸੋ ਨਿਹਾਲ। ਨੱਪ ਦੇ ਤੂੰ ਫਰੂਟੀ ਤੂੰ ਪੀਣ ਲੱਗ ਗਿਆ। ਤੇਰਾ ਹੈ, ਤੇਰੇ ਤੇ ਬਣਾਉਣੀ ਮੈਂ ਥੰਬਨੇਲ, ਤੇਰਾ ਹੀ ਬਣਾਉਣਾ ਮੈਂ, ਵੇਖੀ ਚੱਲ ਤੂੰ। ਤੀਜੀ ਫਰੂਟੀ ਪੀਣ ਲੱਗਾ ਤੂੰ। ਕਹਿੰਦੇ ਆ ਆ ਗਲਤ ਥਾਂ ਤੇ ਆ ਗਈਆਂ ਇਹ। ਇਹ ਤਾਂ ਸੰਗਤ ਨੂੰ ਵਰਤਾਏ ਨਹੀਂ ਆਏ ਜਿਹੜੇ ਹਿਸਾਬ ਨਾਲ ਸਾਡੇ ਕੋਲ ਪਈਆਂ ਇਹ ਮੈਨੂੰ ਲੱਗਦਾ।
ਆ ਵੀ ਸਟਾਕ ਦਿਖਾ ਦੇ।
ਆ ਵੀ ਰੱਖਿਆ ਇੱਕ, ਆ ਪਿਆ, ਇਹ ਖਾਲੀ ਆ। ਆ ਦੇਖ, ਆ ਪੰਜਵੀਂ ਫਰੂਟੀ ਪੀਣ ਲੱਗ ਗਿਆ।
ਤੀਜੀ।
ਤੇ ਪੰਜਵੀਂ ਵੀ ਹੋਈ ਹੈ ਨੀ, ਇਹਦੇ ਨਾਲ ਤੀਜੀ ਪੀਣ ਲੱਗ ਗਿਆ।
ਤਿੰਨ ਲਾਂਘਾ ਤੁਰੀਆਂ ਤੇ ਤਿੰਨ ਤੀਜੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਫਰੂਟੀ ਪੀ ਲਈ ਪਹਿਲਾਂ। ਨਾਲ ਇੱਕ ਗੱਡੀ ਹੋਰ ਚੱਲੀ ਜੀ ਆਪਣੇ, ਆਹ ਗੱਡੀ ਚੱਲੀ ਨਾਲ ਆਪਣੇ, ਛੋਟੀ ਕਾਰ।
ਮੈਂ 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 ਤਾਂ ਇੱਧਰ ਹੀ ਆ ਜਾਓ, ਇੱਧਰ ਆ, ਪੂਰਾ ਫਿੱਟ ਕਰ। ਮੈਂ ਬੈਗ ਲਾਵਾਂ, ਬੈਗ ਲਾਵਾਂ।
ਚੱਲ ਇੱਥੇ ਤੇ ਰੱਖ ਲੈ।
ਇੱਕ ਮੈਂ ਮੈਂ ਬੈਗ ਲਾ ਦਿੰਦਾ ਯਾਰ ਤੁਹਾਨੂੰ।
ਆ ਦੇਖੋ ਗਾਇਸ, ਪੂਰੇ ਮਾਹੌਲ ਬਣਿਆ ਹੋਇਆ, ਥੱਲੇ ਵੀ ਸੰਗਤ, ਉੱਤੇ ਵੀ ਸੰਗਤ। ਪਹਿਲਾ ਹੀ ਆਪਣਾ। ਆ ਵੇਖੋ ਗਾਇਸ, ਪਹਿਲਾ ਪਹਿਲਾ ਵਲੌਗ ਬਣਾਉਣ ਲੱਗਾ। ਬਣਾ, ਦੁਬਾਰੇ ਬਣਾ। ਹੈਲੋ ਗਾਇਸ ਕਹਿ, ਹੈਲੋ ਗਾਇਸ। ਇਹ ਮਾਨ ਲੈ ਕੇ ਆਇਆ ਮਾਨ, ਲੋਟੀ ਚੋਕੋ ਪਾਈ ਤੇ ਕੁਰਕੁਰੇ ਪਾਪਕੌਰਨ ਆਏ ਨੇ। ਇਹਨੇ ਕਬਜ਼ਾ ਕਰ ਲਿਆ। ਵੀ ਤੈਨੂੰ ਕੀ ਮਿਲਿਆ? ਇਕੱਲਾ ਕੇਕ? ਮੈਨੂੰ ਵੀ ਕੇਕ। ਲੈ ਤੂੰ ਦੀ ਅੱਛਾ ਆ ਦੇ ਸਾਨੂੰ, ਕੀ ਬਾਤ ਹੈ। ਓਏ ਰਾ ਸਾਨੂੰ ਆ ਦੇ ਦੇ ਯਾਰ।
ਦੋਨੇ ਸਾਂਝੇ ਖਾਊਗੇ, ਸਾਂਝੇ।
ਸਾਰੇ ਖਾਵਾਂਗੇ, ਸਾਰੇ ਖਾਵਾਂਗੇ। ਉਹ ਮੇਰਾ ਕੇਕ ਆ, ਮੈਂ ਕਿਹਾ ਮੇਰਾ ਕੇਕ ਕਿੱਧਰ ਗਿਆ? ਬਾ ਕੁੱਟੂ ਫੜ ਕੇ ਆ ਦੇ ਦੇ ਫਿਰ। ਆਲੂ ਵੀ ਪਏ ਆ ਸਾਡੇ ਕੋਲੇ। ਅੱਗੇ ਅੱਗੇ ਰੋਟੀਆਂ ਬਣਾਉਣੀਆਂ ਆਲੂ ਵਾਲੀਆਂ।
ਯਾ ਬੇਬੀ ਗੋ, ਮੇਰਾ ਖੜਾ ਮੇਰਾ ਯਾਰ ਬੇਬੀ।
ਲੈ।
ਬੇਬੀ ਗੋ।
ਕੀ ਚੀਜ਼ ਆ? ਕੀ ਚੀਜ਼ ਆ? ਰੋਟੀ ਮੋਕੀ। ਉਹ ਵੇਖ ਕਹਿੰਦੇ ਆ ਬਾਜ ਵਾਲੀ ਅੱਖ ਆ ਆਂਟੀ, ਕਹਿੰਦੇ ਐਵੇਂ ਨਹੀਂ।
ਨੀਚੇ ਲਾ ਲਓ ਅੰਕਲ ਜੀ।
ਐ ਨਹੀਂ ਆਣੀ।
ਔਰ ਦੇ ਦੇ ਫਰੂਟੀ ਆ।
ਓਏ ਦੁਕਾਨ ਦੇ।
ਇੱਕ ਦੇ ਰਹੀ।
ਅੱਛਾ, ਇਹ ਮੈਂ ਖਾ ਕੇ ਇਹ ਸਿਰ ਦੁਖਣ ਵਾਲੀ ਗੋਲੀਆਂ ਨੇ।
ਇਹ ਦੇ ਦੀ ਬਸ ਤੈਨੂੰ।
ਓਏ ਲੈ, ਇਹ ਚੀਟਿੰਗ ਕਰਤਾ ਹੈ ਬਾਈ, ਚੀਟਿੰਗ ਕਰਤਾ ਹੈ। ਓ ਜੀ, ਗ- ਆਪਾਂ ਪਹੁੰਚ ਚੁੱਕੇ ਆ ਮੇਰੇ ਵੀਰੋ, ਕਹਿੰਦੇ ਕਿੱਥੇ? ਕਹਿੰਦੇ ਬਠਿੰਡਾ ਦਮਦਮਾ ਸਾਹਿਬ। ਤੇ ਅੰਦਰ ਜਾਂਦੇ ਆ ਆਪਾਂ ਹੱਲੇ, ਤੇ ਘਰ ਦੇ ਗਏ ਹੋਏ ਨੇ ਅੰਦਰ ਗੁਰਦੁਆਰਾ ਸਾਹਿਬ ਮੱਥਾ ਟੇਕਣ, ਤੇ ਆਪਾਂ ਹੱਲੇ ਇੱਥੇ ਹੀ ਆ। ਤੇ ਤੁਹਾਨੂੰ ਦਿਖਾਵਾਂਗੇ, ਅੰਦਰ ਜਾਵਾਂਗੇ, ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾਵਾਂਗੇ, ਗੁਰਦੁਆਰਾ ਮੱਥਾ ਟੇਕਾਂਗੇ। ਤੇ ਸਰੋਵਰ ਵੀ ਬਹੁਤ ਘੈਂਟ ਬਣਿਆ ਹੋਇਆ ਅੰਦਰ ਗੁਰਦੁਆਰੇ 'ਚ, ਤੇ ਚੈੱਕ ਕਰ ਸਕਦੇ ਤੁਸੀਂ। ਤੇ ਅੰਦਰੋਂ ਗੱਡੀ ਬਿਲਕੁਲ ਖਾਲੀ ਹੋ ਗਈ ਵੀਰੇ ਆਪਣੀ, ਸਾਰੀਆਂ ਸੰਗਤਾਂ ਚਲੀਆਂ ਗਈਆਂ। ਚੈੱਕ ਚੈੱਕ ਆਊਟ, ਬਿਲਕੁਲ ਖਾਲੀ ਗੱਡੀ A to Z। ਤੇ ਆਪਾਂ ਵੀ ਤਿਆਰ ਖੜੇ ਆ। ਗੋਲ ਗੱਪੇ ਖਾ ਕੇ ਹਟੇ ਸੀ ਹੁਣੇ, ਗੋਲ ਗੱਪੇ ਕਹਿੰਦੇ ਖਾਦੇ ਮੁੰਡਿਆਂ ਨੇ। ਤੂੰ ਹੀ ਖਾਣ ਲੱਗਾ ਬਾਈ?
ਸ਼ਰੀਫ ਕਿਆ ਬਈ, ਫਿਰ ਤਾਂ ਗਈ।
ਦੁਬਾਰਾ ਬੋਲੀ, ਕੀ ਕਹਿਤਾ ਯਾਰ ਇਹਨੂੰ ਯਾਰ?
ਸ਼ਰੀਫ ਸ਼ਰੀਫ ਕਿਹਾ ਮੈਨੂੰ।
ਕਿਹੜੇ ਪਾਸੋਂ ਸ਼ਰੀਫ ਲੱਗਦਾ ਤੂੰ?
ਹਰ ਪਾਸੇ ਨੂੰ।
ਹੈਂ, ਹੁਣ ਤੂੰ ਵੇਖ ਲੈ, ਹੁਣ ਕੀ ਖਾਣ ਲੱਗਾ ਓਏ?
ਦਹੀਂ ਭੱਲਾ।
ਤੇ ਇੱਕ ਤਾਂ ਆਉਂਦੀ ਨੇ ਅੰਦਰ ਲੰਗਰ ਵੀ ਖਾਣਾ ਤੂੰ ਹੱਲੇ।
ਮੈਂ ਨਹੀਂ ਖਾਂਦਾ ਫਿਰ।
ਲਓ ਜੀ, ਮਾਨ ਸਿੰਘ, ਤੇ ਆਪਾਂ ਪਹੁੰਚ ਚੁੱਕੇ ਹਾਂ ਦਮਦਮਾ ਸਾਹਿਬ ਨੂੰ, ਵੱਧ ਰਹੇ ਹਾਂ ਆਪਾਂ, ਰਵਾਨਾ ਹੋ ਰਹੇ ਹਾਂ, ਬਾਬਾ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ ਹੁਣ। ਤੇ ਕੰਮ ਹੋ ਰਿਹਾ ਗੁਰਦੁਆਰਾ ਸਾਹਿਬ ਵਿਖੇ, ਸੜਕ ਬਣ ਰਹੀ ਆ ਤੇ ਪੂਰਾ ਵਧੀਆ ਮਾਹੌਲ ਬਣਿਆ ਹੋਇਆ। ਸੰਗਤਾਂ ਦੂਰੋਂ ਦੂਰੋਂ ਚੱਲ ਕੇ ਆਈਆਂ ਹੋਈਆਂ ਬਾਬਾ ਜੀ ਦੇ ਦਰਸ਼ਨ ਕਰਨ ਨੂੰ। ਤੇ ਬਹੁਤ ਸੋਹਣਾ ਗੁਰਦੁਆਰਾ ਬਣਿਆ ਹੋਇਆ ਹੈ ਵੀ। ਇੱਥੇ ਪ੍ਰਸ਼ਾਦ ਵਗੈਰਾ ਪ੍ਰਸ਼ਾਦ ਵਗੈਰਾ ਮਿਲਦਾ ਤੇ ਉਧਰ ਪੂਰੀ ਸੜਕ ਬਣ ਰਹੀ ਆ ਦਰਸ਼ਨ ਦੀਦਾਰ ਨੂੰ।
ਬਣ ਗਿਆ ਵਾ।
ਇੱਥੇ ਮੈਨੂੰ ਲੱਗਦਾ ਇੱਥੇ ਜੋੜਾ ਘਰ ਆ ਗਿਆ ਜੀ, ਜਿੰਨਾ ਜਿੰਨਾ ਨੇ ਜੋੜਾ ਜੋੜਾ ਹੋਣਾ ਜਮ੍ਹਾਂ ਕਰਾਉਣੇ ਹੁੰਦੇ, ਇੱਥੇ ਜੋੜਾ ਘਰ ਆ ਗਿਆ।
ਹਾਂ, ਆਹ ਦੇ ਜੋੜੇ ਜਮ੍ਹਾਂ ਕਰਾਉਣਗੇ ਹੁਣ ਇੱਥੇ। ਕਰਾਓ ਕਰਾਓ, ਜੋੜਾ ਜਮ੍ਹਾਂ ਕਰਾਓ। ਦੇਖੋ ਜੀ, ਹਾਂ ਦੇਖ ਲਓ ਜੀ, ਉਧਰ ਸਾਰੀ ਜਿੰਨੀ ਵੀ ਆ ਜਗ੍ਹਾ ਬਣ ਰਹੀ ਆ, ਰਾਹ ਬਣ ਰਿਹਾ, ਪਾਰਕ ਵਗੈਰਾ ਕੁਛ ਵੀ ਆ, ਇਦਾਂ ਦਾ ਇਦਾਂ ਦਾ ਸਾਰਾ ਸਿਸਟਮ ਹੋ ਜਾਣਾ। ਦਮਦਮਾ ਸਾਹਿਬ ਬਠਿੰਡਾ। ਕੀ ਕਹਿੰਦਾ ਵੀਰਾ?
ਆਜੋ ਪੰਜ ਇਸ਼ਨਾਨ ਕਰ ਲਈਏ ਪਹਿਲਾਂ।
ਕੀ ਕਹਿੰਦਾ ਵੀਰਾ? ਉਹ ਕੀ ਕਹਿੰਦੇ ਬਾਈ? ਅੱਛਾ ਹਾਂ, ਲਓ ਜੀ। ਓਏ ਰਾਹ ਆ ਹੁਣ ਬਣਾਇਆ ਲੱਗਦਾ ਹਨਾ, ਪਹਿਲਾਂ ਹੈ ਨਹੀਂ ਸੀ ਆਹ ਚੀਜ਼। ਹਾਂ, ਹੁਣ ਹੀ ਬਣਦਾ ਪਿਆ।
ਆਪਣੇ ਨਾਲ ਤਾਂ ਆਇਆ ਸੀ।
ਉਹ ਵੇ ਸਾਰੀ ਐ ਉਹ ਉੱਥੇ ਤਾਂ ਹੀ ਬਣ ਜਾਣੀ ਇਹ ਚੀਜ਼। ਸਾਡੀ ਮੰਮੀ ਬੈਠੇ। ਗੁਰਦੁਆਰਾ ਲਿਖਨਸਰ ਸਾਹਿਬ ਪਾਤਸ਼ਾਹੀ
ਮੰਮੀ ਨੂੰ ਤਾਂ ਔਖਾ ਹੀ ਆ ਫਿਰ ਵਿਚਾਰੀ ਨੂੰ।
ਜੀ। ਆਪਾਂ ਪਹਿਲਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਅੰਦਰ, ਮੱਥਾ ਟੇਕਦੇ ਹਾਂ। ਲਓ ਜੀ, ਆਪਾਂ ਚੱਲੇ ਹਾਂ ਹੁਣ ਦਮਦਮਾ ਮੇਨ ਗੁਰਦੁਆਰੇ ਦਮਦਮਾ ਸਾਹਿਬ
ਨੇ ਸਤਿਪੁਰਸ਼ ਨੇ, ਗੁਰੂ ਜਨ ਨੇ, ਜਗਤ ਵਿੱਚ ਆਉਂਦੇ ਹੀ ਪਰਉਪਕਾਰ ਕਰਨ ਵਾਸਤੇ ਨੇ।
ਤੇ ਵਾਹਿਗੁਰੂ ਦੇ ਨਾਮ ਲੈਨੇ ਆ।
ਇਹ ਤਾਂ ਆਪਾਂ ਬਹੁਤ ਵਾਰ ਆਖਦੇ ਹਾਂ ਵੀ ਤੁਸੀਂ ਅਸੀਂ ਤਾਂ ਆਪਾਂ ਆਏ ਹਾਂ ਨਾ ਪਿਛਲੇ ਕੀ ਕਹੇ ਕਰਮਾਂ ਦੇ ਮੁਤਾਬਕ, ਪਰ ਜਿਹੜੇ ਮਹਾਂਪੁਰਸ਼ ਆਉਂਦੇ ਨੇ
ਸ਼ਹੀਦ ਬਾਬਾ ਸਿੰਘ ਜੀ ਦਾ ਖੂਹ ਆ।
ਬਾਬਾ ਦੀਪ ਸਿੰਘ ਜੀ ਦਾ ਖੂਹ। ਤੇ ਇੱਥੇ ਦੇਗ ਲਈ ਜਾਂਦੀ ਆ ਤੇ ਦੇਗ ਚੜਾਈ ਵੀ ਜਾਂਦੀ ਆ ਵੀਰੇ। ਉੱਥੋਂ ਜਿਹੜੀ ਦੇਗ ਪ੍ਰਸ਼ਾਦ ਮਿਲਦੀ ਆ, ਇੱਥੇ ਆ ਕੇ ਲਿਓ ਕੜਾਹ ਪ੍ਰਸ਼ਾਦ ਇੱਥੋਂ ਮੰਗੋ ਹਨਾ।
ਅੱਠ ਮਿੰਟ ਹੀ ਖਿੱਚਣੇ ਆ।
ਤਾਂ ਉਹ ਪਾਰ ਉਤਾਰਿਆ ਜਾਂਦੇ ਨੇ। ਭਾਈ ਗੁਰਦਾਸ ਸਾਹਿਬ ਜੀ ਦੀ ਡਿਊਟੀ ਲਗਾਈ ਹੈ, ਬੜੇ ਧਿਆਨ ਨਾਲ ਸਰਵਣ ਕਰਨਗੇ। ਜੇ ਨਹੀਂ ਕਹਿੰਦੇ ਹੁਣ ਕੋਈ ਚੰਗਾ ਜਿਹਾ ਥਾਂ ਇਕਾਂਤ ਵਿੱਚ ਜਿੱਥੇ ਕੋਈ ਰੌਲਾ ਰੱਪਾ ਨਾ ਹੋਵੇ, ਜਿੱਥੇ ਕਿਉਂਕਿ ਜਿਹੜਾ ਜਿੰਨੀ ਇਕਾਗਰਤਾ ਦਾ ਕੰਮ ਹੋਵੇਗਾ ਉਹਨੇ ਤੁਹਾਨੂੰ ਇਕਾਂਤ ਚਾਹੀਦੀ ਹੈ। ਤੇ ਇਹ ਬੜਾ ਬਰੀਕੀ ਦਾ।
ਆ ਦੇਖੋ ਜੀ, ਇਹ ਹੈਗਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਤੇ ਸ਼ਸਤਰ ਪਏ ਨੇ ਇੱਥੇ। ਤੁਸੀਂ ਦੇਖ ਸਕਦੇ ਹੋ, ਸ਼ਸਤਰ ਬਹੁਤ ਤਰ੍ਹਾਂ ਦੇ ਪਏ ਨੇ, ਕਿਰਪਾਨਾਂ ਪਏ ਨੇ, ਆਹ ਪਏ ਨੇ, ਕਾਫੀ ਸ਼ਸਤਰ ਪਏ ਨੇ, ਮੰਜੀ ਸਾਹਿਬ ਪਏ ਨੇ। ਤੇ ਇੱਧਰ ਪਾਤਸ਼ਾਹੀ ਦਸਵੀਂ। ਭਾਈ ਫੋਨ ਦੀ ਵਰਤੋਂ ਤੋਂ ਪਰਹੇਜ਼ ਕਰੋ।
ਉਹ ਕਹਿੰਦੇ ਬੁਲਾ ਕੇ ਲੈ ਕੇ ਆਉਂਦੇ ਉਹਨਾਂ ਨੂੰ।
ਪਰ
ਕਰ ਸਾਰਾ ਉੱਥੋਂ ਸ਼ੁਰੂ ਤੋਂ ਕਰ।
ਆਹ ਬੰਦੂਕ ਵੀ ਉੱਥੇ ਪਈ ਆ। ਮੌਜੂਦਾ ਵਿਸਾਖੀ ਜੋ ਅੱਜ ਕੱਲ੍ਹ ਮਨਾਈ ਜਾਂਦੀ ਹੈ। ਇਹ ਦਰਖਤ ਵੀਰੇ ਕਕੀ ਕਰੀਰ ਦਾ ਦਰਖਤ ਆ ਤੇ ਇਸ ਦਰਖਤ ਨਾਲ ਗੁਰੂ ਗੋਬਿੰਦ ਸਿੰਘ ਜੀ ਆਪਣਾ ਘੋੜਾ ਬੰਨ੍ਹਿਆ ਕਰਦੇ ਸੀ। ਇੱਥੇ ਬਕਾਇਦਾ ਲਿਖਿਆ ਵੀ ਹੋਇਆ। ਇਹ ਦਰਖਤ ਇੱਕ ਇਤਿਹਾਸਿਕ ਗੁਰਦੁਆਰੇ ਦਰਖਤ ਨੇ, ਗੁਰਦੁਆਰਾ ਸਾਹਿਬ ਦੇ ਵਿੱਚ ਹੀ ਇਹ ਦਰਖਤ ਨੇ, ਕਰੀਰ ਦੇ ਦਰਖਤ ਨੇ ਇਹ। ਦੇਖ ਸਕਦੇ ਹੋ ਵੀਰੇ, ਹੱਲੇ ਵੀ ਖੜੇ ਨੇ ਗੁਰਦੁਆਰਾ ਸਾਹਿਬ ਵਿਖੇ ਇਹ। ਤੇ ਗੁਰਦੁਆਰਾ ਵੀ ਬਹੁਤ ਸੋਹਣਾ ਬਣਿਆ ਹੋਇਆ
ਉਹ ਮੋਰ ਦੇਖ ਕੇ ਆਈਏ, ਮੋਰ ਦੇਖ ਕੇ ਆਈਏ।
ਆ। ਚੈੱਕ ਕਰ ਸਕਦੇ ਹੋ ਵੀਰੇ ਤੁਸੀਂ, ਗੁਰਦੁਆਰਾ ਸਾਹਿਬ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ।
ਇਹ ਤਾਂ ਆਪਾਂ ਘੁੰਮੇ ਨਹੀਂ ਹੁੰਦੇ, ਪੰਜ ਰੁਪਏ ਪੁਰਾਣੇ।
ਤੇ ਨਿਸ਼ਾਨ ਸਾਹਿਬ ਚੈੱਕ ਕਰੋ ਤੁਸੀਂ, ਗੁਰਦੁਆਰਾ ਸਾਹਿਬ ਦੇ ਹਮੇਸ਼ਾ ਹੀ ਨਿਸ਼ਾਨ ਸਾਹਿਬ ਝੂਲਦੇ ਰਹਿਣ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਆਹ ਦੇਖੋ ਜੀ, ਬਾਬਾ ਦੀਪ ਸਿੰਘ ਜੀ ਦਾ ਖੂਹ, ਜਿਹੜਾ ਤੁਹਾਨੂੰ ਕਹਿੰਦੇ ਸੀ ਦਰਸ਼ਨ ਕਰਾਵਾਂਗੇ। ਜਾਲੀ ਲੱਗੀ ਹੋਈ ਹੈ ਵੀ ਕੋਈ ਏਦਾਂ ਹਨਾ ਚਲਾ ਨਾ ਜਾਵੇ ਅੰਦਰ। ਇੱਥੇ ਜੋ ਵੀ ਪੁਰਾਣੇ ਸਮਿਆਂ 'ਚ ਇੱਥੇ ਰੱਸਾ ਵਗੈਰਾ ਬੰਨ੍ਹਿਆ ਜਾਂਦਾ ਸੀ, ਉਹਦੇ ਨਾਲ ਪਾਣੀ ਕੱਢਿਆ ਜਾਂਦਾ ਸੀ। ਤੇ ਬਾਬਾ ਦੀਪ ਸਿੰਘ ਜੀ ਦਾ ਇਹ ਖੂਹ ਆ, ਬਹੁਤ ਡੂੰਘਾ ਖੂਹ ਆ ਵੀਰੇ ਇਹ। ਚੈੱਕ ਕਰ ਸਕਦੇ ਹੋ ਤੁਸੀਂ ਕਿਵੇਂ ਹਨਾ। ਲਓ ਜੀ, ਆਪਾਂ ਹੁਣ ਲੈਂਦੇ ਹਾਂ ਕੜਾਹ ਪ੍ਰਸ਼ਾਦ ਬਾਬਾ ਜੀ ਤੋਂ। ਇਹ ਵੀ ਬਹੁਤ ਸੋਹਣੀ ਬਿਲਡਿੰਗ ਆ ਵੀਰੇ।
ਉਹ ਅੰਦਰ ਹੋ ਜਾਈਏ। ਕੋਈ ਦੇ ਅੰਦਰ ਸੀੜੀਆਂ ਦੇ ਅੰਦਰ, ਓਏ ਇਹਦੇ ਅੰਦਰ ਸੀੜੀਆਂ ਦੇ ਅੰਦਰ ਵੀ
ਉਹ ਹੈਗਾ ਵੀਰੇ ਭੋਰਾ ਸਾਹਿਬ, ਸ਼ਹੀਦ ਪੁਰਾਤਨ ਭੋਰਾ ਸਾਹਿਬ, ਬਾਬਾ ਦੀਪ ਸਿੰਘ ਜੀ ਦਾ ਇਹ ਭੋਰਾ ਸਾਹਿਬ ਹੈ ਜੀ। ਇਸ ਭੋਰਾ ਸਾਹਿਬ ਦੇ ਵਿੱਚ ਬਾਬਾ ਦੀਪ ਸਿੰਘ ਜੀ ਸਿਮਰਨ ਕਰਿਆ ਕਰਦੇ ਸੀ। ਇੱਥੇ ਹੀ ਬਾਬਾ ਜੀ ਨੇ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ ਸੀ, ਜੋ ਚਾਰੇ ਤਖਤਾਂ ਤੇ ਭੇਜੇ। ਆਹੀ ਜਗ੍ਹਾ ਹੈਗੀ,
ਇੱਥੋਂ ਅੰਦਰ ਆਪਾਂ ਸੀੜੀਆਂ, ਇੱਥੋਂ ਆਪਾਂ ਸੀੜੀਆਂ 'ਚ ਵੀ ਜਾ ਸਕਦੇ ਹਾਂ। ਜਾ ਕੇ ਆਈਏ।
ਪਰ ਬੰਦ ਕੀਤਾ ਹੋਇਆ।
ਬੰਦ ਕੀਤਾ ਹੈ, ਆ ਜਾ ਇੱਥੇ ਸੀ।
ਇਹ ਆਹੀ
ਭਰਾਵਾ, ਘੰਟੇ ਦਾ ਵਲੌਗ ਬਣ ਜਾਣਾ ਹੈ। ਹੈ
ਇਹ ਭੋਰਾ ਸਾਹਿਬ। ਹਾਂ,
ਘੰਟੇ ਦਾ। ਸੋਲਾਂ ਮਿੰਟ ਦਾ ਬਹੁਤ
ਹਾਂਜੀ ਗਾਇਜ਼, ਆ ਗਾਇਜ਼ ਨਹੀਂ ਮਿੱਤਰੋ ਕਹਿਣਾ ਆਪਾਂ ਨੇ ਯਾਰ, ਆ ਪੰਜਾਬੀ ਵਲੌਗ ਆ ਇਹ। ਆਪਾਂ ਪੀ ਰਹੇ ਆ, ਇਹ ਲਿਆ ਉੱਥੇ ਗੱਡੀ ਖੜੀ, ਉਹ ਵਿਊ ਬੜਾ ਘੈਂਟ ਆ ਰਿਹਾ ਓਏ।
ਸੋਡਾ ਹੱਥ।
ਤੇ ਇਹ ਸੇਵਾ ਕਿਹਨੇ ਲਾਈ ਆ? ਗੰਨੇ ਦਾ ਜੂਸ ਵੀ ਚੱਲ ਰਿਹਾ ਤੇ ਆਪਾਂ ਪੀ ਰਹੇ ਆ ਪੁਦੀਨਾ ਤੇ ਲੈਮਨ ਮਿਕਸ ਕਰਾਇਆ ਸੀ ਨਾ ਆਪਾਂ ਨੇ।
ਇੱਧਰ ਦੇਖ, ਸਟ੍ਰਾਬੇਰੀ ਤੇ ਔਰੇਂਜ ਮਿਕਸ ਕਰਾਈ ਆ ਕਿਸੇ ਕੰਮ ਦਾ।
ਤੇ ਅੱਛਾ,
ਇੱਧਰ ਮਸਾਲਾ ਉਹ ਕੀ ਨੇ
ਇਹਦਾ ਗੰਨੇ ਦਾ ਜੂਸ ਪੀਣਾ, ਗੰਨੇ ਦਾ ਜੂਸ ਵੀ ਪੀ ਸਕਦੇ ਆ, ਪਰ ਆਪਾਂ ਪੀਤਾ ਆਹ। ਚੁਆਇਸ ਆਪਣੀ ਆਪਣੀ ਹੁੰਦੀ ਹੈ ਵੀਰੇ।
ਘੋੜਾ
ਘੋੜਾ ਨਹੀਂ, ਖੱਚਰ ਆ।
ਇਹ ਖੱਚਰ।
ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਚਾਲੇ ਪਾਉਣ ਲਈ ਇੱਥੇ। ਤੇ ਆਪਾਂ ਹੁਣ ਚੱਲੇ ਆ ਮੱਥਾ ਦਰਸ਼ਨ ਜਿਹੜੇ ਕਿ ਆਪਾਂ ਕਰ ਲਿਆ ਗੁਰੂ ਸਾਹਿਬ ਦੇ। ਉਹ ਆਪਣੀ ਗੱਡੀ ਖੜੀ ਆ ਤੇ ਆਪਾਂ ਜਾ ਕੇ ਗੱਡੀ 'ਚ ਬੈਠ ਜਾਣਾ। ਤੇ ਇੱਥੇ ਵਧੀਆ ਖਿਡੌਣਿਆਂ ਦੀਆਂ ਜਿਹੜੀਆਂ ਕਿ ਲੱਗੀਆਂ ਹੋਈਆਂ ਨੇ, ਰੌਣਕ ਮੇਲਾ ਪੂਰਾ ਲੱਗਿਆ ਹੋਇਆ ਵੀਰੇ ਇੱਥੇ ਮੇਲਾ।
ਆਦਾ ਵਲੌਗ ਆਦਾ ਵਲੌਗ ਇੱਥੇ ਫਿਨਿਸ਼ ਕਰਦੇ ਆ ਆਪਾਂ।
ਤੇ ਨਾਲ
ਆਦਾ ਵਲੌਗ ਆਪਾਂ ਫਿਨਿਸ਼ ਕਰਦੇ ਆ।
ਤੇ ਨਾਲ ਨਾਲ ਆਪਾਂ ਜਿਹੜਾ ਕਿ ਮੇਰੀ ਬਾਂਹ ਪੁੱਠੀ ਹੋ ਗਈ ਨਾ, ਨਾਲ ਨਾਲ ਆਪਾਂ ਵੀ ਪੀ ਰਹੇ ਆ। ਤੇ ਦਿਖਾਉਣਾ ਤੁਹਾਨੂੰ ਬਈ, ਪਹਿਲਾ ਵਲੌਗ ਆ ਯਾਰ, ਕੋਈ ਕਮੀ ਪੇਸ਼ੀ ਤਾਂ ਜ਼ਰੂਰ ਦੱਸਿਓ, ਠੀਕ ਹੈ? ਤੇ ਹਨਾ ਵੀ ਮਾਨ, ਕਮੀ ਪੇਸ਼ੀ ਜ਼ਰੂਰ ਦੱਸਿਓ, ਫਿਰ ਅਸੀਂ ਉਸ ਕਮੀ ਪੇਸ਼ੀ ਨੂੰ ਬਈ ਠੀਕ ਕਰਾਂਗੇ। ਤੇ ਆ ਮੇਨ ਗੇਟ ਬਣ ਰਿਹਾ ਗੁਰਦੁਆਰਾ ਸਾਹਿਬ ਜੀ ਦਾ, ਠੀਕ ਹੈ, ਦਮਦਮਾ ਸਾਹਿਬ, ਤਲਵੰਡੀ ਸਾਬੋ ਵਿਖੇ, ਬਠਿੰਡਾ। ਤੇ ਤੇ ਵੀਡੀਓ ਨੂੰ ਵੀਰੇ ਲਾਈਕ ਕਮੈਂਟ ਕਰਨਾ ਨਾ ਭੁੱਲਿਓ। ਤੇ ਆਪਾਂ ਮਿਲਦਾ ਤੁਹਾਨੂੰ ਅੱਗੇ ਅੱਗੇ ਜਾ ਕੇ ਜਿੱਥੇ ਵੀ ਰੁਕਾਂਗੇ। ਤੇ ਉਧਰ ਵੀ ਮੇਲਾ ਪੂਰਾ ਲੱਗਿਆ ਹੋਇਆ, ਦੇਖ ਸਕਦੇ ਹੋ।
ਪੈਸੇ।
ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਜੀ?
ਬਹੁਤ ਵਧੀਆ, ਆਨੰਦ ਆ ਗਿਆ ਪੂਰਾ।
ਦਰਸ਼ਨ ਵਧੀਆ ਹੋਏ ਗੁਰੂ ਸਾਹਿਬ ਜੀ ਦੇ?
ਬਹੁਤ ਕਿਰਪਾ ਵਾਹਿਗੁਰੂ ਦੀ।
ਚਲੋ ਵਧੀਆ। ਤੁਹਾਡੇ ਕਿਵੇਂ ਹੋਏ ਦਰਸ਼ਨ?
ਬਹੁਤ ਵਧੀਆ ਜੀ, ਮਹਾਰਾਜ ਦੀ ਕਿਰਪਾ, ਚੜ੍ਹਦੀ ਕਲਾ ਸੱਚੇ ਪਾਤਸ਼ਾਹ।
ਲਓ ਜੀ, ਖਾ ਪੀ ਕੇ ਲੰਗਰ ਪਾਣੀ ਸਾਰਿਆਂ ਨੇ ਉੱਤੇ ਚੜ ਗਏ। ਚੱਕ ਦੇ ਫੱਟੇ। ਕੀ ਬੋਲ ਕੇ?
ਜੋ ਬੋਲੇ
ਸੋ ਨਿਹਾਲ ਸਤਿ ਸ੍ਰੀ ਅਕਾਲ, ਜੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਵਾਹਿਗੁਰੂ ਜੀ ਕਰ ਜਾ ਯਾਰ ਮੇਰੇ ਕੋਲ।
ਇਹ ਨਾ ਇਹ ਨਾ ਪਤਾ ਕੀ ਹੋ ਰਿਹਾ ਵੀਰੇ, ਉਹ ਸਾਜੀ ਹੈਗਾ ਬਾਹਰਲਾ ਤੇ ਆ ਢੋਲਕੀ ਨਾ ਲੋਕਲ ਬੰਦੇ ਵਾਲੇ ਆ, ਇਹਨਾਂ ਕੋਲੇ ਢੋਲਕੀ ਜੱਚਦੀ ਨਹੀਂ। ਉਹ ਕਹਿੰਦਾ ਢੋਲਕੀ ਮੈਨੂੰ ਦੇ, ਇਹ ਕਹਿੰਦਾ ਢੋਲਕੀ ਮੈਂ ਵਜਾਉਣੀ ਆ। ਉਹ ਵੜਿਆ ਹੋਇਆ ਫ੍ਰੀ ਫਾਇਰ ਦੇ ਵਿੱਚ।
ਇਹ ਤਾਲਮੇਲ ਨਹੀਂ ਬਹਿ ਰਿਹਾ ਯਾਰ।
ਪਹਿਲਾਂ ਇਹ ਤਾਂ ਢੋਲਕੀ ਖੋਵੋ, ਪਹਿਲਾਂ ਇਹਦੇ ਤੋਂ ਢੋਲਕੀ ਖੋਈ ਜਾਵੇ, ਵਧੀਆ ਬੰਦੇ ਕੋਲੇ ਸਾਜ਼ ਫੜਾਇਆ ਜਾਵੇ, ਜਿਹੜਾ ਕਿ ਸਾਡੀ ਜਿਹੜੇ ਹਨਾ ਸ਼ਬਦ ਰਚਨਾ ਕਰਦੇ ਆ ਅਸੀਂ।
ਓ ਯਾਰ ਜਦੋਂ
ਹੋਰ ਲਾਓ ਧਾਰ ਕਿਹੜੀ ਕਿਹੜੀ ਲਾਉਣੀ ਦੱਸੋ।
ਓ ਵਾਓ,
ਹੈਲੋ ਗਾਇਸ, ਤੇ ਆਪਾਂ ਹੁਣ ਆ ਗਏ ਆ ਰਾਈਟ।
ਇਹ ਫੈਕਟਰੀ ਆ ਵੀਰੇ, ਫੈਕਟਰੀ ਬਣੀ ਹੋਈ ਹੈ, ਪੂਰਾ ਘੈਂਟ ਮਾਹੌਲ ਆ ਰਾਤ ਦਾ ਤੇ ਗੱਡੀ ਦੇ ਵਿੱਚ ਵੀ ਪੂਰੀ ਰੌਣਕ ਲੱਗੀ ਹੋਈ ਆ। ਉਧਰ ਢੋਲਕੀ ਤੇ ਮੇਲਾ ਸ਼ੁਗਲ ਮੇਲਾ ਪੂਰਾ ਚੱਲ ਰਿਹਾ। ਵਾਹਿਗੁਰੂ ਜੀ ਦਾ ਵਾਹਿਗੁਰੂ ਜੀ ਦਾ ਸਿਮਰਨ ਹੋ ਰਿਹਾ ਵੀਰੇ ਬਾਹਰ।
ਵਾਹਿਗੁਰੂ। ਉਹ ਭਰਾਵਾ, ਉਹਦੇ ਉਹਦੇ ਬਿਲਡਿੰਗ ਦੇਖ ਤੂੰ, ਚੰਦ ਦੇਖ, ਚੰਦ ਤੇ ਹੈ ਹੀ ਨਹੀਂ ਕੁਛ ਯਾਰ, ਆਪਣਾ ਗਲਤੀ ਹੋ ਗਈ ਯਾਰ। ਸੀਨ ਕੱਟਣਾ ਪਾ ਦੀ ਯਾਰ, ਆਪਣੇ ਮਾਈਂਡ ਲੈ ਪਾਉਣਗੇ।
ਪੂਰਾ ਮਾਹੌਲ ਆ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਤਨਾਮ ਵਾਹਿਗੁਰੂ।
ਸੋ ਨਿਹਾਲ ਸ੍ਰੀ ਅਕਾਲ। ਯਾਰ
ਸਤਨਾਮ ਵਾਹਿਗੁਰੂ, ਸਤਨਾਮ। ਪੂਰਾ ਵਧੀਆ ਵੀਰੇ, ਵਾਹਿਗੁਰੂ ਜੀ ਦਾ ਸਿਮਰਨ ਹੋ ਰਿਹਾ, ਰੱਬ ਦਾ ਨਾਮ ਹੋ ਰਿਹਾ ਤੇ ਪਾਣੀ ਦੇ ਕਹਿੰਦੇ ਪੂਰੀਆਂ ਬੋਤਲਾਂ ਸਟਾਕ ਨਾਲ ਲੈ ਕੇ ਚੱਲੇ ਆ ਆਪਾਂ, ਰਜਾਈਆਂ, ਪੂਰਾ ਮਾਹੌਲ ਆ। ਕੰਬਲ 'ਚ ਬੈਠੇ ਨੇ। ਉਹ ਗੇਮ 'ਚ ਪੂਰਾ ਮਗਨ ਸੀਗਾ ਤੇ ਹੁਣ ਉਹਨੂੰ ਗੇਮ 'ਚ ਹਟਾਇਆ ਤੇ ਪੂਰਾ ਘੈਂਟ ਮਾਹੌਲ ਆ ਵੀਰੇ।
ਯਾਰ ਆ ਜਗ੍ਹਾ ਯਾਰ। ਇੱਧਰ ਦਿਖਾ ਦੇ।
ਬਾਹਰ ਵੇਖੋ ਤੁਸੀਂ ਮਾਹੌਲ।
ਕਈ ਮੈਂ ਰੋਕ
ਸਕੂਲ ਦੇਖ ਲੈ, ਸਕੂਲ ਨਹੀਂ ਹੈਗਾ, ਟਾਊਨ ਸਿੰਘ ਹੈ।
ਟਾਊਨਸ਼ਿਪ, ਅੱਛਾ ਟਾਊਨ ਆ ਬਈ ਇਹ।
ਹੈਲੋ।
ਟਾਊਨਸ਼ਿਪ ਤੇ ਪੂਰਾ ਘੈਂਟ ਮਾਹੌਲ ਆ। ਗੱਡੀ
ਡੱਬ ਵਾਲੇ ਚੱਲੋ ਮੇਰੇ ਵੀਰਿਓ, ਅੱਗੇ ਡੱਬ ਵਾਲੀ ਨਹੀਂ ਚੱਲੀ ਗੱਡੀ ਇਹ ਕਿਤੇ।
ਲਓ ਵੀਰੇ, ਆਪਾਂ ਤੁਹਾਨੂੰ ਹੁਣ ਆਪਾਂ ਵਲੌਗ the and ਕਰਦੇ ਹਾਂ ਤੇ ਜਿੰਨਾ
ਪਾਣੀ ਪੂਣੀ।
ਬਾਏ ਬਾਏ
ਬਾਏ ਬਾਏ ਸਾਰਿਆਂ ਨੂੰ। ਤੇ ਵੀਡੀਓ 'ਚ ਕੋਈ ਕਮੀ ਪੇਸ਼ੀ ਹੋਈ ਤਾਂ ਜ਼ਰੂਰ ਦੱਸਿਓ ਤੇ ਸਾਰੇ ਨੇ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਲਾਈਕ ਕਮੈਂਟ ਕਰਨਾ ਨਾ ਭੁੱਲਿਓ ਤੇ ਮਿਲਦੇ ਆ ਅਗਲੇ ਨਵੇਂ ਵਲੌਗ ਦੇ ਵਿੱਚ।
ਪਾਣੀ ਦੇ ਦੇ। ਪਾਣੀ ਦੇ ਦੇ।